ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, NSA ਨੂੰ ਲੈ ਕੇ ਪੰਜਾਬ ਦੇ ਵਿੱਚ ਕਈ ਚਰਚਾਵਾਂ ਛਿੜੀਆਂ ਹੋਈਆਂ ਹਨ ਤੇ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਭਾਈ ਅੰਮ੍ਰਿਤਪਾਲ ਸਿੰਘ ਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ ਜੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਹੈ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਹੈ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ ਹੋ। ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ ਜੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਹੈ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਹੈ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ ਹੋ। ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ ਜੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਹੈ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਹੈ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ ਹੋ। ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ ਜੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਹੈ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਹੈ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ ਹੋ। ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ ਜੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ, ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਆ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਹੈ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ।